ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਗਿੱਲ ਦੇ ਵਿੱਚ। ਗਿੱਲ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਆਖਰੀ ਪਿੰਡ ਆ ਮਿੱਤਰੋ, ਤੇ ਮਾਲੇ ਵਾਲੀ ਸੜਕ ਦੇ ਉੱਤੇ ਬਾਈ ਹੁਣਾਂ ਦਾ ਘਰ ਆ। ਮਾਲੇ ਬਾਈ ਕੇ ਘਰੇ ਮੈਂ ਇਸ ਟਾਈਮ ਮੌਜੂਦ ਆ। ਤਿੰਨ ਜਾਨਵਰ ਵਿਕਾਊ ਲਈ ਮਿੱਤਰੋ ਬਾਈ ਹੁਣਾਂ ਦੇ ਕੋਲੇ ਮੌਜੂਦ ਆ। ਦੋ ਮਈਆਂ ਸੂਈਆਂ ਸਵਾਈਆਂ ਤੇ ਇੱਕ ਗਾਂ ਸੂਈ ਸਵਾਈ ਕ੍ਰੋਸ ਪਾਣ ਦੇ ਵਿੱਚ। ਤਿੰਨਾਂ ਜਾਨਵਰਾਂ ਦੀ ਤਿਆਰੀ ਦੁੱਧ ਦੀ ਮੁਕੰਮਲ ਹੋਊਗੀ। ਉਸ ਤੋਂ ਪਹਿਲਾਂ ਇੱਕ ਵਾਰੀ ਵੀਡੀਓ ਦਾ ਟਾਈਮ ਨੋਟ ਕਰ ਲਓ ਮਿੱਤਰੋ, ਜਦੋਂ ਮੈਂ ਵੀਡੀਓ ਬਣਾ ਰਿਹਾ। ਟਾਈਮ ਆ ਜਿਹੜਾ ਮਿੱਤਰੋ ਦਸ ਵੱਜ ਕੇ ਪੈਂਤੀ ਮਿੰਟ ਆ, ਅਠੱਤੀ ਮਿੰਟਾਂ ਤੇ ਚੌਵੀ ਤਰੀਕ ਆ, ਨੌਵਾਂ ਮਹੀਨਾ ਵਾ ਤੇ ਵੀਹ ਸੌ ਪੱਚੀ ਆ। ਸਾਰੀ ਜਾਣਕਾਰੀ ਲੈ ਲੈਂਦੇ ਆਪਾਂ ਬਾਈ ਤੋਂ ਮਿੱਤਰੋ, ਇਹਨਾਂ ਦੇ ਬਾਰੇ ਕੀ ਡਿਟੇਲ ਆ, ਕੀ ਗੱਲਬਾਤ ਆ। ਤਿੰਨ ਜਾਨਵਰ, ਤਿੰਨਾਂ ਦੇ ਵਿੱਚੋਂ ਦੋ ਨੀਲੀ ਰਾਵੀ ਦੇ ਵਿੱਚ ਪੈਂਦੀਆਂ ਮਈਆਂ ਸੂਈਆਂ ਸਵਾਈਆਂ ਤੇ ਇੱਕ ਗਾਂ ਕ੍ਰੋਸ ਪਾਉਣ ਵਾਲੀ ਆ। ਜੋ ਕਰਦੇ ਗੱਲਬਾਤ ਆਪਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੱਸੇ ਬਾਈ, ਸਿਹਤਾਂ ਦੇ ਪਰਿਵਾਰ ਦੇ?
ਬਸ ਠੀਕ ਠਾਕ, ਵਧੀਆ ਜੀ, ਵਧੀਆ ਵਧੀਆ। ਹਾਂਜੀ, ਅੱਜ ਤਿੰਨ ਜਾਨਵਰ ਆਪਣੇ ਕੋਲੇ ਜੀ।
ਚਲੋ ਸ਼ੁਕਰ ਬਈ। ਅੱਜ ਕਿੰਨੇ ਜਾਨਵਰ ਬਈ ਆਪਣੇ? ਤਿੰਨ ਜਾਨਵਰ।
ਹਾਂਜੀ,
ਪਹਿਲੇ ਨੰਬਰ ਤੇ ਬੱਲੀ ਮੈਂ ਆ ਜਿਹੜੀ, ਇਹਦੀ ਕੀ ਡਿਟੇਲ ਆ ਵੀਰੇ?
ਇਹ ਚੌਥਾ ਸੂਆ ਸੂਈ ਹੈ ਜੀ।
ਜੀ
ਹਾਂ, ਤੇ ਚਾਰ ਕੁ ਦਿਨ ਸੂਈ ਨੂੰ ਹੋ ਗਏ ਇਹਨੂੰ।
ਚਾਰ ਦਿਨ ਹੋ ਗਏ ਸੂਈ ਨੂੰ।
ਹਾਂ ਜੀ, ਚੋਣ ਬਹੁਤ ਵਧੀਆ, ਠੰਡੀ ਸੀਲ ਬਹੁਤ ਆ ਬਾਈ।
ਠੀਕ ਆ ਵੀਰੇ, ਠੀਕ ਆ। ਚੋਣ ਚਾਣ ਕਿਵੇਂ ਆ ਵੱਡੇ ਬਾਈ? ਠੰਡੀ ਸੀਲ ਬਹੁਤ ਆ। ਕੱਟਾ ਮਗਰ ਕੇ ਕੱਟੀ ਵੀਰੇ?
ਹਾਂਜੀ, ਕੱਟੀ ਆ ਮਗਰ ਜੀ।
ਮਗਰ ਕੱਟੀ ਆ।
ਹਾਂਜੀ,
ਅੱਛਾ, ਜਿਵੇਂ ਪਾਸਾ ਉਨੀ ਇੱਕ ਰੱਖਦੀ ਤੇ ਦੁੱਧ ਦਾ ਤਾਂ ਨਹੀਂ ਫਰਕ ਹੈਗਾ।
ਨਹੀਂ ਦੁੱਧ ਇੱਕੋ ਜਿਹਾ, ਦੁੱਧ ਇੱਕੋ ਜਿਹਾ।
ਠੀਕ ਆ ਵੀਰੇ, ਠੀਕ ਆ।
ਹਾਂਜੀ, ਚੌਥਾ ਦਿਨ ਸੂਈ ਦਸ ਕਿਲੋ ਪੂਰਾ ਲਾਉਂਦੀ।
ਸੂਈ ਅੱਜ ਚੌਥਾ ਦਿਨ ਆਈ ਆ, ਦਸ ਕਿਲੋ ਕੰਡੇ ਲਾਉਂਦੀ ਆ।
ਹਾਂਜੀ, ਬਾਰਾਂ ਕਿਲੋ ਦੇ ਮੌਜ ਨਾਲ ਦੇ ਦੂਗੀ।
ਦੁੱਧ ਤਾਂ ਦੇ ਦੂ ਫਿਰ ਬਾਰਾਂ ਕਿਲੋ ਮੈਂ। ਹੂੰ, ਲੇਵੇ ਵਾਲੀ ਮੈਂ ਯਾਰ।
ਹਾਂਜੀ, ਚੋਣ ਬਹੁਤ ਵਧੀਆ, ਪਈ ਪਈ ਠੰਡੀ ਬਾਹੀਂ ਬਾ ਲੈਂਦੀ ਹੈ, ਬਾਈ ਕੇ ਲੈਂਦੇ।
ਚੋਣ ਚਾਣ ਕਿਵੇਂ ਲੱਗਾ ਵੀਰੇ? ਠੰਡੀ ਆ ਹੈ।
ਹਾਂਜੀ,
ਹੂੰ, ਲੈ ਬਾਈ ਵਾਕਈ ਆ ਹਨਾ।
ਕੋਈ ਬੱਚੇ ਦੀ ਲੋੜ ਨਹੀਂ, ਲੈ ਧਾਰ ਐ ਦਸ ਵਜੇ ਆ ਜੀ। ਲੈ
ਹੂੰ, ਸਹੀ ਗੱਲ ਆ ਬਾਈ ਕਿ ਸੀਲ ਭਣ ਬਹੁਤ ਆ ਮੈਂ ਦਾ ਹਨਾ।
ਸੀਲ ਬਹੁਤ ਆ ਮੈਂ। ਹਾਂਜੀ
ਹੂੰ, ਕੱਟੀ ਵੀ ਮਗਰ ਬਹੁਤ ਸੋਹਣੀ ਆ, ਗਾਂ ਵਰਗੀ ਡੱਬੀ ਆ ਹਨਾ।
ਹਾਂਜੀ ਹਾਂਜੀ ਹਾਂਜੀ
ਹੂੰ, ਅੱਛਾ ਵੀਰੇ, ਰੇਟ ਕੀ ਰਹੂਗਾ ਬਾਈ?
ਇਹਦਾ ਰੇਟ ਨੱਬੇ ਹਜ਼ਾਰ ਰੁਪਈਆ ਬਾਈ ਜੀ।
ਨੱਬੇ ਹਜ਼ਾਰ ਰੁਪਇਆ ਵਾ, ਮਾਨਤਨ ਹੋ ਜੂ ਵਿੱਚ ਬਾਈ।
ਹਾਂਜੀ, ਮਾਨਤਨ ਕਰ ਦਿਆਂਗੇ। ਹਾਂਜੀ,
ਠੀਕ, ਕੱਢੀ ਬਾਹਰੋਂ ਤੋਰੀ ਵੀਰੇ ਥੋੜੀ ਭਰਾ। ਲੈ ਵੀ ਮਿੱਤਰੋ, ਨੱਬੇ ਹਜ਼ਾਰ ਰੁਪਇਆ ਇਹਦੀ ਕਰਮ ਵਾਲੀ ਦੀ ਕੀਮਤ ਆ। ਚੌਥਾ ਸੂਆ ਇਹ ਸੂਈ ਆ, ਕੱਟੀ ਇਹਦੇ ਮਗਰ ਆ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਬਾਕੀ ਮਾਨਤਨ ਹੋ ਜੂ, ਲੇਵੇ ਭਾਂਡੇ ਲੋ ਖਰੀ ਆ, ਮੈਂ ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ ਆ ਬਈ, ਦੇਖ ਸਕਦੇ ਹੋ ਤੁਸੀਂ। ਹੂੰ, ਓਕੇ ਭਾਈ, ਥਣ ਤੋਂ ਵੀ ਬਹੁਤ ਚੰਗਾ, ਦਸ ਕਿਲੋ ਬੋਲਾ ਰੈਡੀ। ਮਗਰ ਇਹਦੇ ਕੱਟੀ ਆ ਬਈ। ਦੀਪ ਸਿੰਘ ਕੱਟੀ ਵਿਖਾਈ ਇੱਕ ਵਾਰੀ ਫਿਰ, ਕੱਟੀ ਬਹੁਤ ਸੋਹਣੀ ਮਗਰ ਫਲੀ ਸਾਮੀ ਬਾਈ। ਅੱਜ ਆ ਜਿਹੜੇ ਜਾਨਵਰ ਇਹੋ ਜਿਹੇ ਰੰਗ ਦੇ ਵਿੱਚ, ਇਹਨਾਂ ਦੀ ਕੀਮਤ ਬਹੁਤ ਜ਼ਿਆਦਾ ਹੋਈ ਜਾ ਰਹੀ ਹੈ ਮਾਰਕੀਟ ਦੇ ਵਿੱਚ। ਬਾਕੀ ਬਈ ਜਾਨਵਰ ਮਗਰ ਚੰਗਾ ਵਾ, ਇੱਕ ਤੋਂ ਦੋ ਬਣਨ ਦੀ ਆਸ ਆ ਬਈ। ਰੇਟ ਬਿਲਕੁਲ ਜਾਇਜ਼ ਆ ਬਈ, ਨੱਬੇ ਹਜ਼ਾਰ ਰੁਪਇਆ। ਤੇ ਦੋ ਨੰਬਰ ਤੇ ਝੋਟੀ ਬਈ ਜਿਹੜੀ।
ਇਹ ਦੂਜਾ ਸੂਆ ਸੂਈ ਝੋਟੀ ਤੇ ਚਾਰ ਦਿਨ ਇਹਨੂੰ ਸੂਈ ਨੂੰ ਹੋਇਆ ਜੀ।
ਠੀਕ ਆ, ਠੀਕ ਆ ਵੀਰੇ। ਇਹਦਾ ਬੱਚਾ ਮਗਰ ਬਈ, ਇਹਦੇ ਮਗਰ ਕੱਟਾ ਆ ਗਿਆ ਹੈ।
ਇਹਦਾ ਬੱਚਾ ਕਾਲਾ ਕੱਟਾ ਜੀ। ਹਾਂਜੀ, ਇਹ ਤਾਂ ਨੌ ਕਿਲੋ ਹੈਗਾ ਹੁਣ ਜੀ।
ਇਹਦੇ ਥੱਲੇ ਕਿੰਨਾ ਦੁੱਧ ਤਿਆਰ ਆ ਵੀਰੇ ਹੁਣ? ਠੀਕ ਹੈ ਵੀਰੇ, ਨੌ ਕਿਲੋ।
ਹਾਂ ਹਾਂ ਦੂਜਾ ਸੂਆ ਸੂਈ ਹੈ।
ਇਹ ਦੂਜਾ ਸੂਆ ਸੂਈ ਆ। ਚੋਣ ਚਾਣੀ ਨੂੰ ਵੀ ਚੰਗਾ ਲੱਗਾ ਬਾਈ।
ਚੋਣ ਬਹੁਤ ਵਧੀਆ, ਪੋਲੀ ਚਵਾਈ ਬਹੁਤ ਚੰਗੀ ਹੈ ਜੀ।
ਠੀਕ ਹੈ ਵੀਰੇ, ਠੀਕ ਹੈ ਵੀਰੇ। ਆਹ ਲੈ ਬਾਈ ਮਿੱਤਰੋ, ਦੇਖ ਸਕਦੇ ਆ ਹੁਣ। ਹੂੰ, ਫਿਰ ਦੁੱਧ ਇਹ ਵੀ ਗਿਆਰਾਂ ਬਾਰਾਂ ਕਿਲੋ ਦੇ ਜੂ ਬਈ।
ਮੋੜ ਨਾਲ ਦੇ ਦੂ ਗਿਆਰਾਂ ਕਿਲੋ, ਬਾਹਲਾ ਨਹੀਂ ਆਪਾਂ ਕਹਿੰਦੇ ਜੀ।
ਹੂੰ ਹੂੰ ਇਹਦਾ ਰੇਟ ਬਾਈ?
ਇਹਦਾ ਰੇਟ ਪਚਾਸੀ ਹਜ਼ਾਰ ਜੀ।
ਇਹਦਾ ਪਚਾਸੀ ਹਜ਼ਾਰ, ਠੀਕ ਹੈ ਬਈ।
ਹਾਂਜੀ।
ਕੱਢੀ ਪਾ ਲਓ ਵੀਰੇ। ਲੈ ਵੀ ਮਿੱਤਰੋ, ਇਹਦਾ ਰੇਟ ਪਚਾਸੀ ਹਜ਼ਾਰ ਰੁਪਈਆ ਤੇ ਇਹਦਾ ਰੇਟ ਨੱਬੇ ਹਜ਼ਾਰ ਰੁਪਈਆ। ਆਹ ਤਾਂ ਹੋਏ ਨਾ ਜਾਨਵਰ ਤੇ ਭਾ। ਆਹ ਵੇਖੋ ਬਈ ਕਿਹੜਾ। ਹੂੰ, ਮੋੜ ਲਿਆ ਵੀਰੇ। ਇਹ ਤਾਂ ਵਿਕਣ ਵਾਲਾ ਸੌਦਾ ਹੋਇਆ ਨਾ ਬਾਈ, ਵਿਕਣੇ ਹੀ ਵਿਕਣੇ ਆ ਭਾਵੇਂ ਕੁਛ ਮਰਜ਼ੀ ਹੋ ਜੇ, ਕਿਉਂਕਿ ਬਾਈ ਜਦੋਂ ਰੇਟ ਜਾਇਜ਼ ਆ, ਚੀਜ਼ ਚੰਗੀ ਆ ਤੇ ਉਹ ਵਿਕਣੀ ਹੀ ਵਿਕਣੀ ਆ ਬਾਈ। ਆਹ ਲਓ ਬਾਈ, ਇਹਦੇ ਮਗਰ ਵੀ ਕੱਟਾ ਵਾ, ਚਾਰਾਂ ਦਿਨਾਂ ਦਾ ਇਹਦਾ ਸੂਆ, ਚਾਰਾਂ ਦਿਨਾਂ ਦੇ ਇੱਕੇ ਦਿਨ ਹੀ ਸੂਈਆਂ ਦੋਵੇਂ ਮਈਆਂ ਇਹ। ਤੇ ਆਹ ਗਾਂ ਬਾਰੇ ਦੱਸੀ ਬਾਈ।
ਗਾਂ ਤੀਜੇ ਦਿਨ ਸੂਈ ਨੂੰ ਅੱਜ ਜੀ, ਤੇ ਤੇਰਾਂ ਕਿਲੋ ਬੋਲਾ ਹੈਗਾ ਜੀ।
ਠੀਕ ਆ, ਠੀਕ ਆ। ਬੱਚਾ ਮਗਰ ਵੀਰੇ?
ਵੱਛੀ ਹੈ ਮਗਰ ਜੀ।
ਮਗਰ ਬੱਚੀ ਆ ਗਈ।
ਹਾਂ, ਠੰਡੀ ਸੀਲ ਬਹੁਤ ਆ ਗਾਂ ਜੀ।
ਅੱਛਾ, ਤੇ ਦੁੱਧ ਕਿੰਨਾ ਦੇ ਜੂਗੀ ਵੀਰੇ?
ਹਾਂਜੀ।
ਤੇਰੇ ਦੇ ਜੂਗੀ ਆਰਾਮ ਹਨਾ।
ਦੁੱਧ ਦੇ ਦੂਗੀ ਸੋਲਾਂ ਸਤਾਰਾਂ ਕਿਲੋ ਜੀ। ਹਾਂ।
ਇਹਦਾ ਰੇਟ ਬਾਈ ਕੀ ਰਹੂਗਾ ਵੀਰੇ?
ਇਹਦਾ ਰੇਟ ਬਾਹਠ ਹਜ਼ਾਰ ਰੁਪਇਆ ਬਾਈ।
ਬਾਹਠ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਵਿੱਚੋਂ ਵੀਰੇ।
ਮਾਨਤਨ ਕਰਦੇ ਖੁੱਲਾ ਕਰ ਦਾਂਗੇ।
ਤੇ ਕੱਢੀ ਬਾਹਰੋਂ ਤੋਰੀ ਵੀਰੇ ਨੂੰ। ਲੈ ਮਿੱਤਰੋ, ਤੀਜਾ ਦਿਨ ਅੱਜ ਸੂਈ ਨੂੰ ਆ। ਸੂਆ ਕਿੰਨਵਾਂ ਸੂਈ ਹੈ ਵੀਰੇ ਇਹ?
ਸੂਆ ਤੀਜਾ ਹੋਊਗੀ, ਨਾਟਕਾ ਵੱਛੀ ਦੇ ਨਾਲ ਆ ਜੀ।
ਤੀਜਾ, ਤੀਜਾ ਸੂਆ ਸੂਈ ਹੈ, ਤੀਜਾ ਦਿਨ ਅੱਜ ਸੂਈ ਨੂੰ ਆ। ਮਗਰ ਇਹਦੇ ਵੱਛੀ ਹੈ ਮਿੱਤਰੋ। ਰੇਟ ਇਹਦਾ ਬਾਹਠ ਹਜ਼ਾਰ ਰੁਪਈਆ, ਦੁੱਧ ਸੋਲਾਂ ਸਤਾਰਾਂ ਕਿਲੋ ਖੁੱਲਾ ਡੁੱਲਾ ਪਾ ਜੂਗੀ। ਚੋਣ ਚਾਣ ਚੰਗਾ ਬਾਈ?
ਚੋਣ ਬਹੁਤ ਵਧੀਆ, ਇੰਨਾ ਹਿੱਲੇ ਚੋਣ ਲੱਗਿਆ ਜੀ, ਲੱਤ ਨਹੀਂ ਮਾਰਦੀ ਜਮਾਂ ਜੀ।
ਠੀਕ ਹੈ ਬਾਈ, ਠੀਕ ਹੈ ਵੀਰੇ। ਠੰਡੀ ਸੀਲ ਆ।
ਠੰਡੀ ਸੀਲ ਬਹੁਤ ਆ, ਹਾਂਜੀ।
ਹੂੰ, ਬਸ ਚਲੋ ਇਹ ਦੋ ਤਿੰਨ ਕਿਲੋ ਘੱਟ ਚੰਗਾ, ਪਰ ਹਿਲਦਾ ਨਾ ਹੋਵੇ ਪਸ਼ੂ ਹਨਾ।
ਹਾਂਜੀ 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 ਹਾਂਜੀ।
ਹੂੰ, ਨਹੀਂ ਠੀਕ ਹੈ ਵੀਰੇ। ਆ ਲਓ ਬਾਈ, ਤੇ ਇਹਦਾ ਰੇਟ ਆ ਜਿਹੜਾ ਮਿੱਤਰੋ ਉਹ ਹੈਗਾ ਵਾ ਬਾਹਠ ਹਜ਼ਾਰ ਰੁਪਈਆ। ਆ ਬੱਲੀ ਝੋਟੀ ਆ ਜਿਹੜੀ ਦੋ ਨੰਬਰ ਤੇ, ਇਹਦਾ ਰੇਟ ਹੈਗਾ ਵਾ ਮਿੱਤਰੋ ਪਚਾਸੀ ਹਜ਼ਾਰ ਰੁਪਈਆ। ਆ ਮੈਂ ਨੀਲੀ ਰਾਵੀ ਵਾਲਾ ਜਿਹੜਾ, ਇਹਦਾ ਰੇਟ ਹੈਗਾ ਨੱਬੇ ਹਜ਼ਾਰ ਰੁਪਈਆ। ਸੋਏ ਸਵਾਏ ਤਿੰਨੇ ਜਾਨਵਰ ਆ, ਦੁੱਧ ਤਿਆਰ ਮਿਲੂਗਾ ਕੰਡੇ ਦੇ ਉੱਤੇ ਜਿਹੜਾ ਦੱਸਿਆ ਹੋਇਆ ਵਾ। ਬਾਕੀ ਜਾਣਕਾਰੀ ਲਈ ਨੰਬਰ ਬਾਈ ਦਾ ਨੋਟ ਕਰ ਲਓ ਵੀਰੇ। ਨੰਬਰ ਦੱਸੋ ਜੱਸੇ ਬਾਈ।
ਅਠਾਸੀ ਸੱਤ ਸੌ ਇੱਕੀ ਉਣੰਜਾ ਤਿੰਨ ਸੌ ਅਠਾਹਠ ਜੀ।
ਜੀ, ਇੱਕ ਵਾਰੀ ਹੋਰ ਬੋਲ ਦੀ ਜੀ।
ਅਠਾਸੀ ਸੱਤ ਸੌ ਇੱਕੀ ਉਣੰਜਾ ਤਿੰਨ ਸੌ ਅਠਾਹਠ ਜੀ।
ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਓ ਵੀਰੇ ਨਾਲ ਰਾਬਤਾ ਕਾਇਮ। ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਪਿੰਡ ਗਿੱਲ, ਜ਼ਿਲ੍ਹਾ ਫਿਰੋਜ਼ਪੁਰ, ਗਿੱਲ ਫਿਰੋਜ਼ਪੁਰ ਜ਼ਿਲ੍ਹੇ ਦਾ ਆਖਰੀ ਪਿੰਡ ਆ।